ਅਲਟਰਾਸਾਊਂਡ ਕਰਾ ਕੇ ਆਓ। ਅਲਟਰਾਸਾਊਂਡ ਕਰਾਇਆ, ਅਲਟਰਾਸਾਊਂਡ ਦੇ ਵਿੱਚ ਕਲੀਅਰ ਆ ਗਿਆ ਜੀ, your baby is no more. ਤਾਂ ਘਰਦਿਆਂ ਨੇ ਮੈਨੂੰ ਇੱਦਾਂ ਪਏ ਨੇ ਇੱਕ ਗੱਲ ਕਹੀ, ਕਹਿੰਦੇ ਸਰਦਾਰ ਜੀ, ਲੋਕਾਂ ਨੇ ਆਪਣੇ ਪਾਪ ਨਹੀਂ ਦੇਖਣੇ, ਸਜ਼ਾ ਤਾਂ ਅਸੀਂ ਕਰਮਾਂ ਦੀ ਭੋਗਦੇ ਹਾਂ। ਸਭ ਨੇ ਕਹਿਣਾ ਮੈਂ ਤਾਂ ਮਹਾਰਾਜ ਕੋਲ ਇੰਨਾ ਜਾਂਦੇ ਹਾਂ, ਮਹਾਰਾਜ ਕੋਲ ਇੰਨਾ ਜਾਂਦੇ ਹਾਂ। ਮੈਂ ਜੀ ਉੱਥੋਂ ਜਿਹੜੀ ਗਾਇਨੀ ਵਾਰਡ ਹੈ ਥਰਡ ਜਾਂ ਫੋਰਥ ਫਲੋਰ 'ਤੇ ਹੈ, ਮੈਂ ਰੈਂਪ ਰਾਹੀਂ PG ਆਇਆ। ਉਦੋਂ ਨੇ ਉਹ ਨਹੀਂ ਸੁਣਦੇ ਫੋਨ, STD ਸੀ ਉੱਥੇ। ਉੱਥੋਂ ਮੈਂ ਫੋਨ ਜਿਹੜੇ ਬਾਬਾ ਜੀ ਦੇ ਸੇਵਕ ਹੈ ਹਜ਼ੂਰੀ ਬਾਬਾ ਪਰਮਜੀਤ ਸਿੰਘ, ਉਹਨਾਂ ਨੂੰ ਫੋਨ ਕੀਤਾ। ਬੇਸ਼ੱਕ ਤੁਸੀਂ ਉਹਨਾਂ ਨੂੰ ਪੁੱਛ ਲਿਓ, ਬਾਬਾ ਪਰਮਜੀਤ ਸਿੰਘ ਉਹਨਾਂ ਬਾਬਾ ਜੀ ਨੂੰ ਵੀ ਜਾ ਕੇ ਇਹ ਗੱਲ ਉਹਨਾਂ ਨੂੰ ਉੱਥੇ ਬਾਬਾ ਜੀ ਨਾਭੇ ਜਾ ਰਹੇ ਸੀ ਤੇ ਮੈਂ ਤਾਂ ਰੋਣ, ਮੈਂ ਕਿਹਾ ਮਹਾਰਾਜ ਵੀ ਬੱਚਾ ਤਾਂ ਪਹਿਲਾਂ ਹੀ ਖਤਮ ਹੋ ਗਿਆ। ਉਹਨਾਂ ਅੰਕਲ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਨੂੰ ਕਹੋ, ਬੇਨਤੀ ਕਰੋ ਵੀ ਸਰਬਜੀਤ ਬਚ ਜਾਵੇ ਮੇਰੇ ਘਰ ਦੇ। ਤਾਂ ਮਹਾਰਾਜ ਜੀ ਦਾ ਬਚਨ ਸੁਣਦਾ ਮੈਂ ਹੁਣ, ਭਾਈ ਅਸੀਂ ਵੀ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਨੂੰ, ਤੁਸੀਂ ਵੀ ਕਰੋ। ਆ ਭਾਈ ਬਚਣੇ ਤਾਂ ਕਹਿੰਦੇ ਦੋਹੇ ਚਾਹੀਦੇ ਆ। ਉਹ 2 ਦਿਨਾਂ ਬਾਅਦ ਸਾਡੇ ਘਰਦਿਆਂ ਨੂੰ ਫੋਨ, ਛੋਟੇ ਭਰਾ ਦੀ ਮਿਸਿਸ ਨੂੰ ਫੋਨ ਆਇਆ ਲੈਬੋਰਟਰੀ ਦੇ ਵਿੱਚੋਂ ਵੀ ਤੁਸੀਂ ਰਿਪੋਰਟ ਨਹੀਂ ਲੈਣ ਆਏ, ਕੋਈ ਘਰ ਦਾ ਟੈਲੀਫੋਨ ਨੰਬਰ ਲਿਖਾਇਆ ਆਏ ਸੀ। ਉਹ ਕਹਿੰਦੇ ਬੇਬੀ ਤਾਂ ਹੋ ਗਿਆ। ਕਹਿੰਦੇ ਹੋ ਹੀ ਨਹੀਂ ਸਕਦਾ ਬੇਬੀ, ਉਹ ਰਿਪੋਰਟਾਂ ਸਾਡੇ ਕੋਲ ਹੁਣ ਵੀ ਪਈਆਂ। ਫਤਿਹਗੜ੍ਹ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ, ਮਾਨਸਾ ਨੂੰ ਕੋਈ ਜਾਣਦਾ ਹੀ ਨਹੀਂ। ਬਾਬਾ ਜੀ ਕਹਿੰਦੇ ਭਾਈ ਇੱਥੇ ਇੱਕ ਗਾਇਕ ਹੋਊਗਾ ਗਾਉਣੇ ਵਾਲਾ, ਉਹ ਸਾਰੇ ਸੰਸਾਰ 'ਚ ਇਹਦਾ ਨਾਮ ਉੱਚਾ ਕਰ ਦੇਗਾ, ਪਰ ਪਰ ਕਰਕੇ ਅੱਗੇ ਅੱਗੇ ਨਹੀਂ ਬਚਨ ਕੀਤਾ। ਹੁਣ ਸਾਨੂੰ ਸਮਝ ਆਉਂਦਾ, ਦੇਖੋ ਤਾਂ ਸਿੱਧੂ ਮੂਸੇਵਾਲਾ ਹੋਇਆ। ਜੇ ਕਦੇ ਪੁੱਛ ਲੈਣਾ ਨਾ, ਨਾਂ ਲੈਣਾ ਤਾਂ ਨਾ ਹੋਰ ਭਾਈ ਕਿੱਕਣ ਹੈ। ਤੁਸੀਂ ਯਕੀਨ ਮੰਨਿਓ, 10-10 ਦਿਨ ਨਸ਼ਾ ਨਹੀਂ ਸੀ ਉਤਰਦਾ। ਉਹ ਮਨਾ ਤੈਨੂੰ ਤਰਲੋਕੀ ਦੇ ਮਾਲਕ ਨੇ ਪੁੱਛਿਆ ਕੀ ਤੁਹਾਡੇ 'ਚ ਕਿਸੇ 'ਚ ਹਿੰਮਤ ਪਈ ਹੈ ਉਹਨਾਂ ਦੇ ਨੇਤਰਾਂ 'ਚ ਨੇਤਰ ਪਾਉਣ ਦੀ? ਮਹਾਰਾਜ ਜੀ ਜੇ ਕਿਸੇ ਵੱਲ ਦ੍ਰਿਸ਼ਟੀਆਂ ਪਾ ਲੈਂਦੇ ਸੀ ਨਾ ਬੰਦਾ। ਯਾਦ ਹੈ ਪਾਤਸ਼ਾਹ ਨੇ ਆਪਣੇ ਦਰਗਾਹੀ ਬਚਨ ਕਿਆ ਕੀਤੇ, ਕਹਿੰਦੇ ਭਾਈ ਕਰਜੂ ਬੇਅੰਤ ਸਿੰਘ 3.5 ਸਾਲ ਰਾਜ। ਮਹਾਰਾਜ ਕਹਿੰਦੇ ਕਰਜੂ ਬੇਅੰਤ ਸਿੰਘ 3.5 ਸਾਲ ਰਾਜ। ਉਸ ਤੋਂ ਬਾਅਦ 27 ਅਗਸਤ 95 ਨੂੰ ਉਹਦੀ TV ਤੇ ਇੰਟਰਵਿਊ ਆ ਰਹੀ ਹੈ। 31 ਅਗਸਤ ਨੂੰ 3.5 ਸਾਲ ਹੋ ਜਾਣੇ ਸੀ। ਤੇ ਮੇਰੇ ਦਿਮਾਗ 'ਚ ਵੈਸੇ ਹੀ ਮਨ ਖਿਆਲ ਆਇਆ ਵੀ ਉਹ ਮਹਾਰਾਜ ਨੇ ਬਚਨ ਕਰੇ ਸੀ ਵੀ ਬੇਅੰਤ ਸਿੰਘ 3.5 ਸਾਲ ਰਾਜ ਕਰੂ, ਹੁਣ 3.5 ਸਾਲ ਤਾਂ ਪੂਰੇ ਹੋ ਜਾਣੇ ਆ, ਇਹਦੇ ਤਾਂ ਖਿਲਾਫ ਕੋਈ MLA ਵੀ ਨਹੀਂ, ਮੈਨੂੰ ਕੌਣ ਲਾਊਗਾ? ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੇ ਤਾਂ ਹੀ ਟੇਕ ਦੇਣਾ, ਉੱਥੇ ਬਾਣੀ ਲਿਖੀ ਹੋਈ ਹੈ।
ਉਹ ਜਿਨ੍ਹਾਂ ਕਾਗਜ਼ਾਂ ਤੇ ਬਾਣੀ ਲਿਖੀ ਆ ਉਹਨਾਂ ਨੂੰ ਮੱਥਾ ਟੇਕਦੇ ਹਾਂ ਆਪਾਂ, ਜਿਨ੍ਹਾਂ ਦੇ ਹਿਰਦੇ 'ਚ ਬਾਣੀ ਹੈਗੀ ਉਹਨਾਂ ਦੇ ਚਰਨ ਨੂੰ ਮੱਥਾ ਟੇਕਣਾ। ਹੰਸਾਲੀ ਆ ਕੇ ਮਹਾਰਾਜ ਨੂੰ ਬੇਨਤੀ ਕਰਤਾ, ਬਾਬਾ ਜੀ ਸਾਹਿਬ ਨੇ ਉੱਥੇ ਬਚਨ ਕਰਿਆ, ਕਹਿੰਦੇ ਭਾਈ ਜਾਓ ਗੰਡਵਾਲ ਬਾਬਾ ਜੀ ਕੋਲ ਜਾਓ, ਉਹਨਾਂ ਕੋਲ ਐਡੀ ਬੜੀ ਕਲਮ ਹੈ ਉਹਨਾਂ ਦੇ ਹੱਥ 'ਚ, ਇੱਦਾਂ ਕਰਕੇ ਕਹਿੰਦੇ ਜੋ ਮਰਜ਼ੀ ਲਿਖ ਦੇਣ ਭਾਈ, ਇੰਨੀ ਤਾਕਤ ਦੇ। ਇਹ ਚਲੇ ਗਏ ਬਾਬਾ ਜੀ ਦੇ ਬਚਨ ਹੁਕਮ ਪਾ ਕੇ ਗੰਡਵਾ ਸਾਹਿਬ। ਗੰਡਵਾ ਸਾਹਿਬ ਮਹਾਰਾਜ ਉਹਨਾਂ ਨੂੰ ਗੇਟ 'ਤੇ ਹੀ ਮਿਲ ਗਏ। ਹਲੇ ਮਾਸਟਰ ਜੀ ਸਕੂਟਰ ਖੜਾ ਹੀ ਖੜਾ ਕਰਦੇ ਆ, ਬਾਬੇ ਦੂਰੋਂ ਕਹਿੰਦੇ ਓਏ ਹੁਣੇ ਹੀ ਮਾਰਨਾ ਚਾਹੁੰਦੇ ਉਹਨੂੰ, ਹਲੇ ਹੀ 2 ਸਾਲ ਜਾਂਦਾ ਉਹ।
ਕੋਈ ਗੱਲ ਨਹੀਂ ਹੋਈ, ਕੁਛ ਨਹੀਂ,
ਹੈਂ, ਕੋਈ ਨਾ ਬੇਨਤੀ ਕਰੀ ਹੈ ਨਾ ਕੁਛ, ਹਾਂ ਸਿਰਫ ਪਹੁੰਚੇ ਹੈ ਮਹਾਰਾਜ ਜੀ, ਤੁਮ ਕਹੇ 10-12 ਫੁੱਟ ਦੂਰ ਹੈ ਜੇ ਉਹ।
ਸਿਰਫ ਪਹੁੰਚੇ।
ਸੱਚੇ ਪਾਤਸ਼ਾਹ ਦੀ ਕੁੰਡੀ ਲੱਗੀ ਹੋਣੀ। ਜਦ ਕਿਤੇ ਇਹ ਕਿਸੇ ਸੰਗਤ ਹਰ ਸੰਗਤ ਉਹ ਕੁੰਡੀ ਖੁੱਲ ਗਈ, ਹਰ ਇੱਕ ਦੇ ਨਾ ਐ ਖਿੜ ਜਾਂਦੇ ਸੀ ਜਿੱਦਾਂ ਕੋਈ ਬਹੁਤ ਬੜੀ ਪ੍ਰਾਪਤੀ ਹੋਵੇਗੀ ਹੁੰਦੀ ਹੈ। ਫਿਰ ਕੁੰਡੀ ਖੁੱਲ ਗਈ, ਫਿਰ ਭਗਵਾਨ ਦੇ ਦਰਸ਼ਨ ਹੋਣਗੇ। ਮਹਾਰਾਜ ਜੀ ਸੱਚੇ ਪਾਤਸ਼ਾਹ ਜਾ ਰਹੇ ਹੈ ਮੋਰਿੰਡੇ ਕੋਲ ਬੱਸ ਦੇ 'ਚ, ਬਚਪਨ ਦੇ ਵਿੱਚ ਮਾਲਾ ਮਹਾਰਾਜ ਪਾ ਕੇ ਰੱਖਦੇ ਸੀ, ਛੋਟੀ ਜਿਹੀ ਖੁਣੀ ਰੱਖਦੇ ਸੀ ਹੰਸਾਲੀ ਸਾਲੇ ਮਹਾਰਾਜ ਜੀ। ਤਾਂ ਕਦੇ 2 ਕਦੇ 3 ਨਾਲ ਸਿੰਘ ਬੱਚੇ ਨਾਲ ਸੀ, ਉਹ ਬੱਸ ਚੜ੍ਹਾ ਲੈਣੇ। ਤਾਂ ਉੱਥੇ ਇੱਕ ਨਿਰਭੈ ਰੋਡਵੇਜ਼ ਜਿਹੜੇ ਡਰਾਈਵਰ ਸੀ, ਉਹ ਉਹਨਾਂ ਨੇ ਬੱਸ 'ਚੋਂ ਰੋਕ ਕੇ ਨਾ ਕੰਡਕਟਰ ਨੇ ਮਹਾਰਾਜ ਨੂੰ ਉਤਾਰ ਦਿੱਤਾ। ਬੱਸ ਹੋ ਗਈ ਬੰਦ। ਤਾਂ ਬੜੀ ਜ਼ੋਰ ਲਾਈ ਬੱਸ ਸਟਾਰਟ ਨਾ ਹੋਈ। ਉਹ ਡਰਾਈਵਰ ਨੇ ਕੰਡਕਟਰ ਨੂੰ ਪਤਾ ਕੀ ਕਿਹਾ? ਕਹਿੰਦੇ ਆ ਕੇ ਚਲਾ ਲੈ ਆਪਣੀ ਮਾਂ ਨੂੰ ਹੁਣ। ਕਹਿੰਦੇ ਜਿਹਨਾਂ ਨੂੰ ਉਤਾਰਿਆ ਕੋਈ ਮਹਾਂਪੁਰਖ ਹੈ ਉਹ। ਕੰਡਕਟਰ ਗਿਆ ਅੱਗੇ, ਮਹਾਰਾਜ ਅੱਗੇ ਹੋ ਲਏ। ਤਾਂ ਕੰਡਕਟਰ ਦੀ ਕਿਆ ਜ਼ਰੂਰਤ ਸੀ, ਤਿੰਨ ਲੋਕ ਦੇ ਮਾਲਕ ਨੂੰ ਫੜ ਲੈਂਦਾ। ਜਦ ਪਹਿਲੀ ਵਾਰ ਚਰਨਾਂ 'ਚ ਮੱਥਾ ਟੇਕਿਆ ਸੀ ਨਾ, ਆਭਾਸ ਤਾਂ ਉਦੋਂ ਹੀ ਹੋ ਗਿਆ ਸੀ, ਮਨਾ ਇਹੀ ਸਭ ਕੁਛ ਹੈ। ਉਹ ਬਾਬਾ ਜੀ ਗੰਡੋ ਸਾਹਿਬ ਵਾਲੇ ਕੋਲ ਕਿਸੇ ਨੇ ਕਿਹਾ, ਕਹਿੰਦੇ ਮਹਾਰਾਜ ਰੱਬ ਐਂ ਕਰਦਾ ਹੈ। ਕਹਿੰਦਾ ਰੱਬ ਕਿਆ ਕਰਦਾ ਹੈ, ਜੋ ਕਰਦਾ ਅਸੀਂ ਕਰਦੇ ਹਾਂ, ਉਹ ਤਾਂ ਸੁਣ ਸਮਾਧ ਹੈ। ਸੋ ਉਹਨਾਂ ਦੀਆਂ ਬਾਤਾਂ ਉਹੀ ਸੀ ਜੀ, ਉਹਨਾਂ ਦੀ ਲੀਲਾ ਉਹਨਾਂ ਦੇ ਵੱਖਰੇ ਤੇ ਉਹਨਾਂ ਦੇ। ਇਹੀ ਤਾਂ ਉਮਰ ਖਤਮ ਸੀ। ਮਹਾਰਾਜ ਨੇ ਬੜਿਆਂ ਨੇ ਨਾਂ ਬਦਲ ਕੇ ਧਰਮਰਾਜ ਦੀ ਲਿਸਟ ਚੋਂ ਨਾਂ ਕੱਟਤਾ। ਸਾਰੇ ਕੋ ਧੰਨ ਬਾਬਾ ਜੀ ਹੰਸਾਲੀ ਆਏ, ਧੰਨ ਬਾਬਾ ਜੀ ਹੰਸਾਲੀ ਸਾਹਿਬ ਆਏ। ਉਹ ਤਾਂ ਧੁਰ ਤੋਂ ਹੀ ਪਰਮਾਤਮਾ ਰੂਪ ਧਾਰ ਕੇ ਆਏ ਸੀ, ਗਏ ਵੀ ਸਰੂਪ ਚ। ਮੇਰੇ ਲਈ ਤਾਂ ਵਾਹਿਗੁਰੂ ਬਾਬਾ ਜੀ ਹੈ, ਬਾਬਾ ਜੀ ਵਾਹਿਗੁਰੂ।
ਪੂਰਨ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਖ ਤੇ ਪੂਰਨ ਬ੍ਰਹਮ ਗਿਆਨੀ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ ਮਹਾਂਪੁਰਖ, ਉਹਨਾਂ ਦੀ ਤਕਰੀਬਨ 40 ਸਾਲ ਸੰਗਤ ਕਰਨ ਵਾਲੇ ਤੁਸੀਂ ਅੱਜ ਸਾਡੇ ਸਾਹਮਣੇ ਬੈਠੇ ਹੋ। ਪਹਿਲਾਂ ਤਾਂ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਹੁਣ ਮੇਰੀ ਬੇਨਤੀ ਹੈ ਵੀ ਉਹਨਾਂ ਦੇ ਬਚਨਾਂ ਦਾ, ਉਹਨਾਂ ਦੀ ਗੋਦ ਦਾ, ਸਿੱਧੇ ਸ਼ਬਦਾਂ 'ਚ ਕਹੀਏ ਉਹਨਾਂ ਦੀਆਂ ਕੀਤੀਆਂ ਕਰਾਮਾਤਾਂ ਦਾ, ਤੁਸੀਂ ਉਹ ਸਾਰੀਆਂ 40 ਸਾਲ 'ਚ ਤਾਂ ਬਹੁਤ ਵੱਡਾ ਸਮਾਂ ਹੁੰਦਾ।
ਨਹੀਂ ਦੇਖੋ, ਇਹ ਤਾਂ ਉਹਨਾਂ ਨੇ ਬਖਸ਼ਿਸ਼ ਕਰਕੇ ਕਰਾਇਆ ਜੀ।
ਜੀ
ਜਿਵੇਂ ਅਸੀਂ ਫੇਸਬੁੱਕ 'ਤੇ ਦੇਖ ਰਹੇ ਸੀ, ਮਹਾਂਪੁਰਖਾਂ ਦੀ ਰਜ਼ਾ ਤੋਂ ਬਿਨਾਂ, ਉਹਨਾਂ ਦੀ ਕਿਰਪਾ ਤੋਂ ਬਿਨਾਂ ਤਾਂ ਉਹਨਾਂ ਦੇ ਦੁਆਰੇ ਵੀ ਨਹੀਂ ਕੋਈ ਜਾ ਸਕਦਾ।
ਜੀ
ਸਾਰੀ ਉਹਨਾਂ ਦੀਆਂ ਬਖਸ਼ਿਸ਼ਾਂ ਮਹਾਰਾਜ ਜੀ ਦੀਆਂ। ਮੈਂ ਤਾਂ ਆਪਣੇ ਜੀਵਨ ਨੂੰ ਧੰਨ ਸਮਝਦਾ ਵੀ ਮਹਾਰਾਜ ਨੇ ਸਾਡੇ ਵਰਗੇ ਗੰਦਗੀ ਦੇ ਕੀੜਿਆਂ ਨੂੰ ਆਪਣੇ ਪਾਵਨ ਚਰਨਾਂ ਨਾਲ ਲਾ ਕੇ ਰੱਖਿਆ।
ਜੀ। ਮੇਰੀ ਬੇਨਤੀ ਆ ਇੱਕ ਹੋਰ ਵੀ, ਤੁਸੀਂ ਥੋੜ੍ਹਾ ਸਾ ਆਫ ਕੈਮਰਾ ਆਪਣੀ ਗੱਲ ਹੁੰਦੀ ਸੀਗੀ ਵੀ ਤੁਹਾਡਾ ਜਨਮ ਸੰਤ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਬਚਨਾਂ ਨਾਲ ਹੋਇਆ ਸੀਗਾ।
ਉਹ
ਮੇਰੀ ਬੇਨਤੀ ਹੈ ਤੁਸੀਂ ਪਹਿਲਾਂ ਨਾ ਥੋੜ੍ਹਾ ਜਿਹਾ ਆਪ ਦੇ ਬਾਰੇ ਵੀ ਤੁਸੀਂ ਕੀ ਕਰਦੇ ਹੋ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਤੇ ਉਸ ਤੋਂ ਬਾਅਦ ਜਨਮ ਤੋਂ ਸ਼ੁਰੂ ਕਰੀਏ ਵੀ ਮਹਾਰਾਜ ਕਿਵੇਂ ਤੁਹਾਡਾ ਜਨਮ ਕਿਵੇਂ ਹੋਇਆ।
ਦੇਖੋ, ਮੇਰੇ ਨਾ ਪਿਤਾ ਜੀ ਦੁੱਧ ਦੋਧੀ, ਸਾਡਾ ਪਿੰਡ ਕੁੰਬੜਾ ਹੈ, ਅਤੇ ਦੁੱਧ ਦਾ ਕੰਮ ਕਰਦੇ ਸੀ। ਅਤੇ ਮੇਰੇ ਇੱਕ ਪਹਿਲਾਂ ਇੱਕ ਭਰਾ ਹੋਇਆ ਸੀ, ਉਸ ਦੀ ਡੈਥ ਹੋ ਗਈ ਸੀ। ਤਾਂ ਜਿਨ੍ਹਾਂ ਦੇ ਘਰ ਮਹਾਰਾਜ 19 ਸੈਕਟਰ ਬਾਬਾ ਈਸ਼ਰ ਸਿੰਘ ਮਹਾਰਾਜ ਸੀ, ਉਹਨਾਂ ਨੇ ਬਚਨ ਕਰਕੇ ਬੁਲਾਇਆ ਵੀ ਉਹ ਜਿਹੜੇ ਦੁੱਧ ਵਾਲੇ ਉਹਨਾਂ ਨੂੰ ਬੁਲਾ ਕੇ ਲਿਆਓ।
ਪਹਿਲਾਂ ਜਾਂਦੇ ਨਹੀਂ ਸੀਗੇ ਮਹਾਰਾਜ ਕੋਲ ਕੋਈ?
ਨਹੀਂ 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 ਨਹੀਂ, ਕਦੇ ਕਦੇ ਨਹੀਂ, ਪਿਤਾ ਜੀ ਨੇ ਕਦੇ ਨਹੀਂ ਦਰਸ਼ਨ ਕੀਤੇ ਸੀ। ਉਹਨਾਂ ਦੇ ਘਰ ਦੁੱਧ ਪਾਉਣ ਗਏ ਸੀ, ਦੁੱਧ ਲੈਂਦੇ ਹੁੰਦੇ ਪਹਿਲਾਂ, ਅੱਜ ਤੋਂ ਕਈ ਸਾਲ ਪਹਿਲਾਂ ਪਿੰਡਾਂ 'ਚੋਂ ਦੋਝੀ ਲੈ ਕੇ ਚੰਡੀਗੜ੍ਹ ਦੁੱਧ ਪਾਉਣ ਜਾਇਆ ਕਰਦੇ ਸੀ, ਐਵੇਂ ਸੀ।
ਹਾਂਜੀ
ਤਾਂ ਮਹਾਰਾਜ ਜੀ ਨੇ ਬੁਲਾਇਆ ਅਤੇ ਪਹਿਲਾਂ ਤਾਂ ਪਿਤਾ ਜੀ ਨੇ ਇਹ ਕਿਹਾ ਵੀ ਨਹੀਂ, ਮੈਂ ਨਹੀਂ ਜਾਣਾ, ਮੈਂ ਰੱਬ ਨੂੰ ਮੰਨਦਾ, ਮੇਰਾ ਤਾਂ ਮੁੰਡੇ ਦੀ ਪਰਮਾਤਮਾ ਨੇ ਖੋਹ ਲਿਆ।
ਹਾਂਜੀ
ਫਿਰ ਜਦੋਂ ਜਿਨ੍ਹਾਂ ਦੇ ਘਰ ਗਏ ਸੀ ਉਹਨਾਂ ਨੇ ਬੁਲਾਇਆ ਵੀ ਤੈਨੂੰ ਮਹਾਰਾਜ ਆਪ ਬੁਲਾ ਰਹੇ ਆ, ਤਾਂ ਬਾਬਾ ਜੀ ਸਾਹਿਬ ਨੇ 2 ਅੰਬ ਦਿੱਤੇ।
ਜੀ। ਸੰਤ ਈਸ਼ਰ ਸਿੰਘ ਮਹਾਰਾਜ ਨੇ।
ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ, ਰਾੜਾ ਸਾਹਿਬ ਵਾਲਿਆਂ ਨੇ 2 ਅੰਬ ਦਿੱਤੇ ਅਤੇ ਕਹਿੰਦੇ ਭਾਈ ਆ ਲਓ। ਇਹ ਸਹਿਜ ਸੁਭਾਅ, ਕੋਈ ਨਹੀਂ ਮਹਾਂਪੁਰਖਾਂ ਦੀ ਸ਼ਰਤ ਹੈ ਨਹੀਂ ਸੀ, ਸਾਈਕਲ ਦੇ ਪਿੱਛੇ ਕੈਰੀਅਰ 'ਤੇ ਰੱਖ ਲਏ, ਲੈ ਕੇ ਪਾਪਾ ਜੀ ਆਉਣ ਲੱਗੇ। ਕੀ ਹੋਇਆ, ਰਾਸਤੇ 'ਚ ਇੱਕ ਅੰਬ ਗਿਰ ਗਿਆ।
ਜੀ
ਤਾਂ ਕਿਸੇ ਨੇ ਕਿਹਾ ਵੀ ਤੇ ਜੋ ਤੁਸੀਂ ਲੈ ਕੇ ਜਾ ਰਹੇ ਸੀ ਪਿੱਛੋਂ ਅੰਬ ਗਿਰ ਗਿਆ, ਉਹ ਥੋੜ੍ਹਾ ਕੁਛ ਪਿਚ ਵੀ ਡੈਮੇਜ ਵੀ ਹੋ ਗਿਆ। ਉਹਨਾਂ ਨੇ ਐਜ਼ it is ਚਲੋ ਚੱਕ ਲਿਆ, ਘਰ ਆ ਕੇ ਛਕਿਆ। ਉਸ ਤੋਂ ਬਾਅਦ ਅਸੀਂ ਸਾਡੇ 2 ਜੋੜੇ ਭਰਾਵਾਂ ਦਾ ਸੀ, ਟਵਿਨ ਸੀ ਜਨਮ ਹੋਇਆ, ਜਿਨ੍ਹਾਂ ਵਿੱਚੋਂ ਇੱਕ ਦੀ ਫਿਰ ਡੈਥ ਹੋ ਗਈ ਸੀ।
ਜੀ ਜੀ।
ਉਸ ਤੋਂ ਬਾਅਦ ਫਿਰ ਤੁਹਾਡੇ ਪਰਿਵਾਰ ਸੰਤ ਈਸ਼ਰ ਸਿੰਘ ਮਹਾਰਾਜ ਨਾਲ ਜੁੜ ਗਏ ਕਿਵੇਂ?
ਨਹੀਂ, ਉਹ ਮੇਰੀ ਮਾਤਾ ਜੀ ਉਹਨਾਂ ਨੇ ਤਾਂ ਬਹੁਤ ਬਾਬਾ ਜੀ ਸਾਹਿਬ ਦੇ ਦੀਵਾਨ ਸੁਣੇ ਸੀ ਅਤੇ ਅਸੀਂ ਤਾਂ ਨਹੀਂ ਦਰਸ਼ਨ ਕੀਤੇ, ਕਿਉਂਕਿ ਮੇਰਾ 69 ਦਾ ਜਨਮ ਹੈ।
ਜੀ।
ਬਾਬਾ ਜੀ ਮੇਰੇ ਖਿਆਲ 75 76 ਸੱਚਖੰਡ ਚਲੇ ਗਏ।
ਹਾਂਜੀ।
ਅਸੀਂ ਨਹੀਂ, ਮਾਤਾ ਜੀ ਉਹਨਾਂ ਨੇ ਨਾਨਕੇ ਵਾਲੇ ਪਾਸੋਂ ਬਹੁਤ ਇਹਨਾਂ ਦੇ ਦੀਵਾਨ ਸੁਣੇ ਸੀ ਬਾਬਾ ਜੀ ਦੇ ਜਾਣਾ। ਮੰਮੀ ਕਹਿੰਦੇ ਸੀ ਛੋਟੇ ਛੋਟੇ ਹੁੰਦੇ ਸੀ ਤਾਂ ਬਾਬਾ ਜੀ ਦੇ ਦੀਵਾਨ ਸੁਣਨੇ। ਫਿਰ ਉਸ ਤੋਂ ਬਾਅਦ ਕੋਈ ਪੂਰਬਲੇ ਜਨਮ ਦਾ ਲੇਖ ਜਾਗਿਆ, ਪਿਤਾ ਜੀ ਨੂੰ ਬਾਹਰ ਬਾਬਾ ਜੀ ਹੰਸਾਲੀ ਸਾਹਿਬ ਬਾਰੇ ਦੱਸਿਆ ਸੰਗਤ ਨੇ।
ਜੀ।
ਫਿਰ ਇਹ ਸਭ ਤੋਂ ਪਹਿਲਾਂ ਜਦੋਂ ਪਹਿਲੀ ਵਾਰ ਗਏ ਆ ਪਿਤਾ ਜੀ ਅਤੇ ਮਾਤਾ ਜੀ ਸਕੂਟਰ 'ਤੇ ਗਏ ਸੀ ਉੱਥੇ ਹੰਸਾਲੀ ਮਹਾਰਾਜ ਕੋਲ।
ਜੀ।
ਜਦੋਂ ਉੱਥੇ ਗਏ ਤਾਂ ਮਹਾਰਾਜ ਜੀ ਚੰਡੀਗੜ੍ਹ ਆਏ ਹੋਏ ਸੀ ਕਿਸੇ ਦੇ ਘਰ ਨੂੰ ਭਾਗ ਲਾਉਣ,
ਜੀ।
ਤਾਂ ਇਹ ਕਾਫੀ ਚਿਰ ਉਡੀਕਦੇ ਰਹੇ। ਪਿਤਾ ਜੀ ਦਾ ਸੁਭਾਅ ਨਾ ਜਿਵੇਂ ਆਪਾਂ ਕਹਿੰਦੇ ਵੀ ਟਿਪੀਕਲ ਜੱਟ ਹੁੰਦੇ ਆ, ਉੱਦਾਂ ਦਾ ਇੱਦਾਂ ਦਾ ਸੀ ਇਹ। ਅਤੇ ਰਾਸਤੇ 'ਚ ਗੱਲਾਂ ਕਰਦੇ ਜਾਣ ਵੀ ਜੇ ਮੇਰੇ ਮਹਾਰਾਜ ਮੈਂ ਸੱਚੀ ਸ਼ਰਧਾ ਨਾਲ ਆਇਆ, ਮੈਨੂੰ ਦਰਸ਼ਨ ਜ਼ਰੂਰ ਹੋਣਗੇ।
ਜੀ।
ਇਹ 2-2.5 ਘੰਟੇ ਇਹਨਾਂ ਨੇ ਵੇਟ ਕੀਤੀ, ਮਹਾਰਾਜ ਆਏ ਨਹੀਂ, ਇਹ ਵਾਪਸ ਚੱਲ ਪਏ। ਜਦੋਂ ਵਾਪਸ ਆ ਰਹੇ ਹੈ, ਚੁੰਨੀ ਕੋਲ ਆ ਰਹੇ ਹੈ ਸਕੂਟਰ 'ਤੇ, ਇੱਧਰੋਂ ਮਹਾਰਾਜ ਜਾ ਰਹੇ ਹੈ ਆਪਣੇ ਡੇਰੇ ਨੂੰ। ਮਹਾਰਾਜ ਜੀ ਨੇ ਡਰਾਈਵਰ ਨੂੰ ਹੁਕਮ ਕਰਿਆ ਵੀ ਉਹਨਾਂ ਨੂੰ ਰੋਕੋ ਜਿਹੜੇ ਸਕੂਟਰ 'ਤੇ ਆ ਰਹੇ ਹੈ।
ਜੀ।
ਅਤੇ ਇਹਨਾਂ ਡਰਾਈਵਰ ਨੇ ਹੱਥ ਮਾਰਿਆ। ਉਦੋਂ ਚੁੰਨੀ ਲਾਂਡਰਾਂ ਚੁੰਨੀ ਸੜਕ ਬਹੁਤ ਘੱਟ ਚੱਲਿਆ ਕਰਦੀ ਸੀ। ਜਦੋਂ ਇਹਨਾਂ ਨੇ ਦੇਖਿਆ ਰੁਕ ਗਏ, ਮਹਾਰਾਜ ਜੀ ਦੇ ਕਿਉਂਕਿ ਜਿਹਨੇ ਦੱਸਿਆ ਸੀ ਸਰੂਪ ਦੇ ਤਾਂ ਦਰਸ਼ਨ ਕਰਾਏ ਹੋਏ ਸੀ। ਪਾਪਾ ਜੀ ਉਹਨੀ ਮੰਮੀ ਭੱਜ ਕੇ ਜਾ ਕੇ ਮੱਥਾ ਟੇਕਣ ਲੱਗੇ, ਗੱਡੀ ਬਾਬਾ ਜੀ ਨੇ ਰੋਕ ਲਈ। ਜਦ ਰੋਕ ਕੇ ਜਿਹੜਾ ਪਹਿਲਾ ਬਚਨ ਸਾਡੇ ਪੇਰੈਂਟਸ ਨਾਲ ਮਹਾਰਾਜ ਨੇ ਕੀਤਾ, ਕਹਿੰਦੇ ਭਾਈ ਥੋੜ੍ਹਾ ਚਿਰ ਹੋਰ ਉਡੀਕ ਲੈਣਾ ਸੀ, ਅਸੀਂ ਆਏ ਰਹੇ ਸੀ।
ਇਹ ਪਹਿਲਾ ਬਚਨ ਸੀ।
ਇਹ ਪਹਿਲਾ ਬਚਨ ਹੈ। ਬਸ ਉਹੀ ਬਚਨ ਮਾਰ ਕੇ ਆਪਣੇ ਚਰਨਾਂ ਨਾਲ ਜੋੜ ਲਿਆ। ਮੈਂ ਤਾਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦਾ ਮਾਨਾ ਇਸ ਜਨਮ 'ਚ ਆ ਕੇ।
ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀਗੀ ਫਿਰ?
7-8 ਸਾਲ, 6-7 ਸਾਲ ਹੋਏਗੀ, 7 ਸਾਲ ਮੈਨੂੰ।
ਫਿਰ ਤੁਸੀਂ ਪਹਿਲੀ ਵਾਰ ਕਦੋਂ ਮਹਾਂਪੁਰਖਾਂ ਦੇ ਦਰਸ਼ਨ ਕੀਤੇ?
ਦੇਖੋ ਨੇ ਇੰਨਾ ਤਾਂ ਮਤਲਬ ਇੱਕ ਤਾਂ ਮੈਨੂੰ ਸ਼ੂਗਰ ਹੈ, ਇੱਕ ਸਭ ਤੋਂ ਜਿਹੜਾ ਬੜਾ ਦੁੱਖ ਲੱਗਿਆ ਜਦੋਂ ਤੇ ਮਹਾਰਾਜ ਜੀ 1 ਜਨਵਰੀ ਨੂੰ 2015 ਨੂੰ ਸੱਚਖੰਡ ਪਿਆਨਾ ਕਰ ਗਏ ਹੈ। ਉਸ ਤੋਂ ਬਾਅਦ ਨਾ ਮਨ ਕੁਛ ਠੀਕ ਨਹੀਂ ਰਹਿੰਦਾ ਮੇਰਾ, ਬਹੁਤ ਅੰਦਰ ਹਰ ਵੇਲੇ ਯਾਦ ਆਉਂਦੀ ਹੈ ਉਹ ਜਿਹੜੇ ਪਲ ਉਹਨਾਂ ਨਾਲ ਬਿਤਾਏ ਸੀ।
ਤੁਹਾਨੂੰ ਦੱਸਦੇ ਹਾਂ, ਬੱਚੇ ਹੁੰਦੇ ਸੀ ਅਸੀਂ, ਮਹਾਰਾਜ ਦੇ ਪਿੱਛੇ ਜਾਣਾ ਤਾਂ ਦੇ ਕਿਸੇ ਅਗਰ ਮਹਾਰਾਜ ਜੀ ਜਾ ਰਹੇ ਹੈ, ਇਸ ਇਲਾਕੇ ਦੀ ਸਾਰੀ ਸੰਗਤ ਨੂੰ ਪਤਾ ਸੀ ਹੁਣ ਮਹਾਰਾਜ ਇਸ ਗੱਡੀ 'ਚ ਆ ਰਹੇ ਹੈ। ਕਿਸੇ ਨੇ ਹਲ ਵਾਹ ਰਿਹਾ ਹੋਣਾ, ਉਹਨਾਂ ਨੇ ਟਰੈਕਟਰ ਰੋਕ ਕੇ ਐਂ ਹੱਥ ਜੋੜ ਕੇ ਖੜ੍ਹ ਜਾਣਾ। ਬੱਸ ਜਾ ਰਹੀ ਕੋਈ ਰੋਡਵੇਜ਼ ਦੀ, ਉਹ ਡਰਾਈਵਰ ਨੇ ਬੱਸ ਇੱਧਰ ਪਾਸੇ ਲਾ ਲੈਣੀ, ਸਾਰੀਆਂ ਸਵਾਰੀਆਂ ਨੇ ਮੱਥਾ ਟੇਕਣਾ। ਬਚਪਨ ਸੀ ਉਦੋਂ, ਅਸੀਂ ਫੁੱਲੇ ਨਾ ਸਮਾਣਾ। ਦੇਖੋ ਯਾਰ ਮਹਾਰਾਜ ਜੀ ਨੂੰ ਉਹ ਵੀ ਮੱਥਾ ਟੇਕਦਾ, ਮਹਾਰਾਜ ਨੂੰ ਇਹ ਵੀ ਮੱਥਾ ਟੇਕਦਾ। ਇੱਕ ਅਜੀਬ ਜਿਹੀ ਖੁਮਾਰੀ ਮਹਾਰਾਜ ਦੇ ਦਰਸ਼ਨਾਂ 'ਚ ਸੀ, ਮਤਲਬ ਜਿਸ ਲਈ ਕੋਈ ਸ਼ਬਦ ਨਹੀਂ ਹੈ ਮੇਰੇ ਕੋਲ।